ਦੇਖੋ ਮੇਰੇ ਵੀਰ ਜੀ, ਘੋੜਾ ਆਪਣਾ ਲਿਸ਼ਕਾਤਾ ਬੰਦੇ ਨੇ। ਵੀਰ ਆਪਣਾ ਅਮਨ ਡਡਵਿੰਡੀ, ਕੰਟੈਕਟ ਕਰੋ ਜਿਹੜੇ ਵੀ ਵੀਰ ਨੇ ਨਿਕਲ ਕਰਾਉਣਾ ਹੋਵੇ। ਦੇਖੋ, ਜਿੱਥੇ ਜਿੱਥੇ ਵੀ ਨਿਕਲ ਹੋਣ ਵਾਲੀ ਚੀਜ਼ ਹੈਗੀ ਸੀਗੀ, ਉੱਥੇ ਉੱਥੇ ਉਹਨੇ ਪੂਰਾ ਕੰਮ ਓਕੇ ਕੀਤਾ। ਦੇਖੋ, ਟੈਂਕੀ ਲਾਹ ਕੇ ਉੱਪਰ ਸਾਰੀਆਂ ਆਹ ਜਿਹੜੀਆਂ ਕੌਲੀਆਂ ਆਈਆਂ, ਬਿਲਕੁਲ ਕਲੀਅਰ ਕਰਤੀਆਂ ਬਾਈ ਨੇ। ਤੇ ਪਹਿਲਾਂ ਇੱਥੇ ਬਹੁਤ ਜ਼ਿਆਦਾ ਦਾਗ ਸੀਗੇ ਤੇ ਆਹ ਜਿਹੜੀ ਚੀਜ਼ ਆ, ਇਹ 'ਚੋਂ ਵੀ ਫੇ- ਮੂੰਹ ਦਿਖਣ ਲਾਤਾ ਸੀਗਾ ਉਹਨੇ ਬੰਦੇ ਨੇ। ਬਹੁਤ ਜ਼ਿਆਦਾ ਵਧੀਆ ਕੰਮ ਕਰਦਾ ਆ। ਤੇ ਬਾਅਦ ਵਿੱਚ ਬੁਲਟ ਦਾ ਜਿਹੜਾ ਕੜਾ ਹੁੰਦਾ, ਆਹ ਚੀਜ਼, ਇਹਨਾਂ ਚੀਜ਼ਾਂ ਤੇ ਆਹ ਚੀਜ਼ਾਂ ਸਾਰੀਆਂ ਜਿੱਥੇ ਜਿੱਥੇ ਵੀ ਤੁਹਾਨੂੰ ਦਿਖਦਾ ਪਿਆ ਇਲੈਕਟਰਾ, ਤੁਹਾਨੂੰ ਪਤਾ ਇਲੈਕਟਰਾ ਤੇ ਮਿਹਨਤ ਵੀ ਜ਼ਿਆਦਾ ਆਉਂਦੀ ਆ, ਕਿਉਂਕਿ ਇਹਦੇ ਵਿੱਚ ਨਿਕਲ ਕਰਨ ਵਾਲੀਆਂ ਚੀਜ਼ਾਂ ਜ਼ਿਆਦੀਆਂ ਹੁੰਦੀਆਂ। ਜਿਹੜੇ ਦੂਜੇ ਬੁਲਟ ਉਹ ਕਾਲੇ ਹੁੰਦੇ ਆ, ਉਹਨਾਂ ਤੇ ਕੰਪਾਊਂਡ ਹੀ ਹੁੰਦੀ ਆ ਜ਼ਿਆਦਾਤਰ। ਤੇ ਇੱਕ ਵਾਰੀ ਜ਼ਰੂਰ
ਲਿਸ਼ਕਾ ਚੰਗੀ ਤਰ੍ਹਾਂ ਯਾਰ ਮੂਸੇ ਵਾਲੇ ਨੂੰ।
ਗੰਨ ਫੜੀ ਆ ਵੀਰ ਨੇ, ਦੇਖਿਓ ਮਾੜਾ ਜਿਹਾ ਕਿੰਨੀ ਘੈਂਟ ਗੱਲਬਾਤ ਹੈ।
ਮੈਂ ਕਿਹਾ ਜੈ ਜੈਕਾਰ ਆ। ਮੈਂ ਕਿਹਾ ਹੁਣ ਵੀ ਮੈਂ ਕਿ ਮੈਂ ਤੇ ਤੈਨੂੰ ਇਹ ਕਹੂੰਗਾ ਵੀ ਟੈਂਕੀ ਜਿਹੜਾ ਲਵਾਉਣਾ ਵਾ ਨਾ, ਉਹ ਇਦਾਂ ਦਾ ਹੀ ਲਵਾ, ਇੱਕ ਫਿੱਕਾ ਜਿਹਾ ਹੁੰਦਾ ਮੂਸੇ ਵਾਲਾ ਦਾ।
ਹਾਂਜੀ। ਠੀਕ ਆ ਜੀ।
ਰਫਲ ਫੜੀ ਹੁੰਦੀ ਆ, ਗਾਨੀ ਫੜੀ ਹੁੰਦੀ ਆ ਏ ਕੇ ਸੰਤਾਲੀ, ਉਹ ਲਵਾਈ ਹੁਣ ਹੈਂ।
ਓਕੇ ਆ ਭਾਜੀ।
ਠੀਕ ਹੈ ਨੀ?
ਆਪਾਂ ਨੇ ਕਬੀਰ ਦੀ ਵੀਡੀਓ ਪਾਣੀ ਆ ਅੱਜ, ਇਹਨੇ ਨਿਕਲ ਨਹੀਂ ਕੀਤਾ, ਉਹ ਕਹਿੰਦਾ ਭਾਈ ਵੀਡੀਓ ਬਣਾ ਕੇ ਪਾਓ।
ਮੈਂ ਨਾ ਇੱਕ ਗੱਲ ਕਰਦਾ ਸੀਗਾ।
ਹਾਂਜੀ।
ਮੈਂ ਗੱਲ ਇਹ ਕਰਦਾ ਸੀਗਾ, ਮੈਂ ਕਿਹਾ ਵੀ ਯਾਰ ਇੱਕ ਗੱਲ ਹੈਗੀ ਆ ਵੀ ਚੱਲ ਅੱਜ ਕੱਲ ਦੇ ਜਮਾ- ਮਤਲਬ ਜ਼ਮਾਨੇ ਤੱਕ, ਹੁਣ ਤੱਕ ਵੀ ਮੈਂ ਕਦੇ ਕਿਸੇ ਦਾ ਫੈਨ ਨਹੀਂ ਹੋਇਆ।
ਹਾਂਜੀ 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 ਹਾਂਜੀ
ਠੀਕ ਆ, ਕਹਿਣ ਦਾ ਮਤਲਬ ਮੈਂ ਤਾਂ ਪੁਰਾਣੇ ਯੋਧਿਆਂ ਦਾ ਫੈਨ ਆ, ਇਹ ਗੱਲ ਆ।
ਹਾਂ।
ਤੇ ਪਰ ਇੱਕ ਗੱਲ ਆ, ਪਰ ਮੂਸੇ ਵਾਲੇ ਦੀ ਗੱਲਬਾਤ ਜਾਣੀ ਕਿ ਵਾਕਿਆ ਮੈਨੂੰ ਖਰੀ ਇਸ ਕਰਕੇ ਲੱਗਦੀ ਆ ਵੀ ਇੱਕ ਕਲਾਕਾਰ ਹੋ ਕੇ,
ਹਾਂਜੀ ਹਾਂਜੀ
ਜਿੱਦਾਂ ਕਲਾਕਾਰਾਂ ਨੇ ਬੜਿਆਂ ਨੇ ਜਾਣੀ ਕਿ ਕਹਿਣ ਦਾ ਮਤਲਬ ਗਾਣੇ ਕੱਢੇ ਆ ਬਦਮਾਸ਼ੀ ਵਾਲੇ, ਪਰ ਇਸ ਬੰਦੇ ਦਾ ਮੈਂ ਫੈਨ ਤਾਂ ਵਾਂ ਵੀ ਇਹਨੇ ਜੋ ਕਿਹਾ ਉਹ ਕੀਤਾ, ਖੜਿਆ, ਡਰਿਆ ਨਹੀਂ।
ਹਾਂਜੀ ਹਾਂਜੀ ਹਾਂਜੀ
ਬਸ ਇਸ ਚੀਜ਼ਾਂ ਦੀ ਜਾਣੀ ਕਿ ਕਹਿਣ ਦਾ ਮਤਲਬ ਮੈਨੂੰ ਫੈਨ ਬਣਾ ਦਿੰਦੀਆਂ ਇਹਦੇ।
ਸੱਚਾਈ।
ਨਹੀਂ ਤਾਂ ਆਪਾਂ ਵੀ ਤੈਨੂੰ ਪਤਾ ਏਡੇ ਵੇਰੇ ਹੋਏ ਆ ਬੰਦੇ, ਠੀਕ ਹੈ ਕਿ ਨਹੀਂ? ਆਪਾਂ ਕਿਸੇ ਨੂੰ ਕੀ ਜਾਣਦੇ ਆ, ਪਰ ਇਹ ਬੰਦੇ ਨੇ ਜਾਣੀ ਕਿ ਮਰਦਾਂ ਵਾਲੀ ਗੱਲ ਕਰਕੇ ਵਿਖਾਤੀ ਆ।
ਕਹਿਣ ਦਾ ਮਤਲਬ ਬੰਦਾ ਆਪਣੇ ਵਰਗਾ ਹੀ।
ਹਨਾ, ਵੀ ਅਸੀਂ ਉਦੋਂ ਇਹਦੇ ਜਾਣੀ ਕਿ ਕਹਿਣ ਦਾ ਮਤਲਬ ਬਹੁਤ ਜ਼ਿਆਦਾ ਜਿਹੜਾ ਵਾ ਉਹ ਹੋ ਗਏ ਆ। ਤੇ ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਆ ਵੀ ਇਸ ਮਰਦ ਨੇ ਜੋ ਕਿਹਾ ਉਹ ਕੀਤਾ, ਠੀਕ ਆ। ਇਹ ਨਹੀਂ ਕਿ ਇਕੱਲਾ ਗਾਣਿਆਂ ਦੇ ਵਿੱਚ ਹੀ ਆ, ਠੀਕ ਆ, ਵੀ ਜੋ ਗਾਣੇ ਗਾਤੇ ਤੇ ਬਸ ਠੀਕ ਆ। ਨਹੀਂ ਤਾਂ ਅੱਜ ਕੱਲ੍ਹ ਦੇ ਕਲਾਕਾਰ ਤੈਨੂੰ ਪਤਾ ਕੀ ਕਰਦੇ, ਲੋਕਾਂ ਨੂੰ ਖਰਾਬ ਕਰਦੇ ਆ, ਠੀਕ ਆ, ਲੋਕਾਂ ਦੇ ਪੁੱਤ ਮਰਾਉਂਦੇ ਆ। ਪਰ ਇਹ ਯੋਧਾ ਬਲਹਾਰੀ ਐਡਾ ਨਿਕਲਿਆ, ਕਿਸੇ ਦਾ ਨੁਕਸਾਨ ਨਹੀਂ ਕਰਾਇਆ ਇਹਨੇ, ਆਪ ਦਾ ਜਾਣੀ ਕਿ ਪੂਰਾ ਕਰਾ ਲਿਆ ਪਰ ਕਿਸੇ ਦਾ ਨਹੀਂ ਕਰਾਇਆ। ਇਹ ਮਰਦਾਂ ਦੇ ਕੰਮ ਹੁੰਦੇ ਆ।
ਬੋਡੀਗਾਰਡ ਵੀ ਵਿੱਚ ਆ ਗਿਆ ਆਪਦੇ।
ਬਿਲਕੁਲ ਬਿਲਕੁਲ ਬਿਲਕੁਲ।
ਆ ਮੇਰੇ ਵੀਰ ਜੀ ਕੰਮ ਕਰਦਿਆਂ ਦੀ ਵੀਡੀਓ ਬੁਲਟ ਦੀ, ਦੇਖਿਓ ਕਿੱਦਾਂ ਟੈਂਕੀ ਟੂੰਕੀ ਲਾਈ ਹੋਈ ਆ ਇਹਦੀ, ਤੇ ਕੱਲੀ ਕੱਲੀ ਚੀਜ਼ ਨੂੰ ਹਾਈਲਾਈਟ ਕਰਕੇ ਦਿਖਾਇਆ ਆਪਾਂ।
ਚੈੱਕ ਕਰੋ ਗੱਲਬਾਤ। ਆਹ ਵੀਰ ਆ ਆਪਣਾ, ਜਿਹਨੇ ਆਪਣੇ ਬੁਲਟ ਤੇ ਕੰਮ ਕਰਕੇ ਦਿੱਤਾ ਆਪਾਂ ਨੂੰ, ਤੇ ਨੰਬਰ ਮੈਂ ਮੈਂਸ਼ਨ ਕਰ ਦੂੰਗਾ ਬਾਈ ਦਾ, ਇਹਦੇ ਨਾਲ ਕੰਟੈਕਟ ਤੁਸੀਂ ਕਰ ਸਕਦੇ ਜਦੋਂ ਮਰਜ਼ੀ ਬੁਲਟ ਦਾ ਕੰਮ ਕਰਾਉਣਾ ਹੋਵੇ ਤਾਂ।